ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਮੇਰੇ ਇਸ ਨਵੇਂ ਬਲੌਗ ਦੇ ਵਿੱਚ। ਅੱਜ ਦਾ ਬਲੌਗ ਹੈ, ਆਪਾਂ ਤੁਹਾਨੂੰ 7 ਫੇਜ਼ ਮੋਹਾਲੀ ਦੀ ਜਿਹੜੀ ਮਾਰਕੀਟ ਆ ਘੁਮਾਵਾਂਗੇ। ਮੈਂ ਇੱਥੇ ਆਇਆ ਹੋਇਆ ਤੇ ਨਾਲੇ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕਿੰਨੀਆਂ ਕੁ ਇੱਥੇ ਸੇਲਾਂ ਜਿਹੜੀਆਂ ਗਰਮ ਕੱਪੜਿਆਂ ਦੇ ਉੱਤੇ ਲੱਗੀਆਂ ਹੋਈਆਂ। ਤਕਰੀਬਨ 50% ਜਿਹੜੀਆਂ ਇੱਥੇ ਸੇਲਾਂ ਉਹ ਚੱਲ ਰਹੀਆਂ ਨੇ ਜੀ। ਆਪਾਂ ਇਸ ਵਕਤ ਖੜ੍ਹੇ ਹਾਂ ਜੀ ਮੋਹਾਲੀ ਦੇ ਸ਼ਹਿਰ ਦੇ ਵਿੱਚ 7 ਫੇਜ਼ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਇੱਥੇ ਕਾਫੀ ਜਿਹੜੀਆਂ ਤਕਰੀਬਨ ਸੇਲਾਂ ਕਾਫੀ ਲੱਗੀਆਂ ਹੋਈਆਂ ਨੇ। ਆਓ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਤੇ ਇਹ ਹੈ ਮਾਰਕੀਟ 7 ਫੇਜ਼ ਦੀ, ਕਾਫੀ ਰੌਣਕ ਮੇਲੇ ਵਾਲੀ ਜਿਹੜੀ ਮਾਰਕੀਟ ਆ 7 ਫੇਜ਼ ਦੀ, ਤੁਸੀਂ ਦੇਖ ਸਕਦੇ ਹੋ। ਇੱਥੇ ਪਾਰਸ ਜਿਊਲਰ ਹੈਗੇ ਆ, ਮਹਾਜਨ ਸ਼ੂਜ਼ ਹੈ, ਇਸ ਤਰ੍ਹਾਂ ਕਰਕੇ ਕਾਫੀ ਇੱਥੇ ਉਹ ਜਿਹੜੇ ਸ਼ੋਰੂਮ ਤੁਹਾਨੂੰ ਨਜ਼ਰ ਆ ਰਹੇ ਹੋਣੇ ਆ। ਸਮਾਰਟ ਸਿਲੈਕਸ਼ਨ, KCMI shop, ਸੁਮਲ ਸ਼ੋਪੀ, ਇਸ ਤਰ੍ਹਾਂ ਕਰਕੇ ਆ ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਊਂਗਾ ਬੂਟਾਂ ਦੇ ਉੱਤੇ ਭਾਰੀ ਸੇਲ ਚੱਲ ਰਹੀ ਹੈ ਇੱਥੇ। ਇਹ ਹੈ ਬੂਟਾਂ ਦੇ ਉੱਤੇ ਭਾਰੀ ਸੇਲ ਚੱਲ ਰਹੀ ਹੈ ਜੀ। ਆਓ ਆਪਾਂ ਅੱਗੇ ਚੱਲਦੇ ਤੁਹਾਨੂੰ ਸਾਰਾ। ਤੁਸੀਂ ਜਿਹੜੇ ਮੇਰੇ ਵੀਰ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲੈਣ ਤਾਂ ਜੋ ਤੁਹਾਨੂੰ ਮੇਰੇ ਚੈਨਲ ਆਉਣ ਵਾਲੀ ਵੀਡੀਓ ਜਿਹੜੀ ਪਹਿਲ ਦੇ ਆਧਾਰ 'ਤੇ ਮਿਲ ਸਕੇ ਜੀ। ਇਹ ਹੈ ਮੋਹਾਲੀ ਦੇ ਵਿੱਚ 7 ਫੇਜ਼ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜੀਆਂ ਸ਼ੂਜ਼ ਦੇ ਉੱਤੇ ਜਿਹੜੀਆਂ ਸੇਲਾਂ ਚੱਲ ਰਹੀਆਂ ਨੇ। ਅੱਛਾ, ਨਾਈਟ ਸੂਟ ਸੇਲ ਮੇਂ ਹੈ? ਅੱਛਾ, ਇਹ ਦੇਖ ਸਕਦੇ ਹੋ ਤੁਸੀਂ ਕਾਫੀ ਇੱਥੇ ਜਿਹੜੀਆਂ ਸੇਲਾਂ ਚੱਲ ਰਹੀਆਂ ਹੈਗੀਆਂ। ਤੇ ਇਹਦੇ ਨਾਲ ਚਾਟ ਵਾਲੇ ਆ ਗਏ ਆ ਵੀ ਵੂਲਨ ਕੈਪ ਸੇਲ 50 ਰੁਪਏ ਦੇ ਨਾਲ ਤੁਸੀਂ ਦੇਖ ਸਕਦੇ ਹੋ। ਅੱਗੇ ਵੀ ਦੇਖ ਸਕਦੇ ਹੋ ਇਸ ਤਰ੍ਹਾਂ ਹੀ ਗਰਮ ਕੱਪੜਿਆਂ ਦੇ ਉੱਤੇ ਵੀ ਜਿਹੜੀ ਆ ਸੇਲ ਚੱਲ ਰਹੀ ਆ, ਛੋਟਿਆਂ ਤੋਂ ਲੈ ਕੇ ਵੱਡਿਆਂ ਤੱਕ। ਤੇ ਕੱਲ੍ਹ ਕ੍ਰਿਸਮਸ ਆ, ਕ੍ਰਿਸਮਸ ਦੇ ਉੱਤੇ ਆ ਤੁਸੀਂ ਦੇਖ ਸਕਦੇ ਹੋ ਕ੍ਰਿਸਮਸ ਟਰੀਜ਼ ਬੜੇ ਸੋਹਣੇ ਇੱਥੇ ਸੇਲ ਹੋ ਰਹੀ ਹੈ ਇਹਨਾਂ ਦੀ ਕਾਫੀ। ਕ੍ਰਿਸਮਸ ਦੇ ਨਾਲ ਜਿਹੜਾ ਸੈਂਟਾ ਕਲੌਜ਼ ਦੇ ਨਾਲ ਜਿਹੜਾ ਸੰਬੰਧਿਤ ਸਮਾਨ ਆ ਉਹ ਇੱਥੇ ਤੁਸੀਂ ਲੈ ਸਕਦੇ ਹੋ। ਤੇ ਇੱਥੇ ਪੰਜਾਬੀ ਜੁੱਤੀਆਂ ਜਿਹੜੀਆਂ ਲੇਡੀਜ਼ ਆ ਉਹ ਉਹਨਾਂ ਦੀ ਸੇਲ ਵੀ ਇੱਥੇ ਜਿਹੜੀ ਇਹਨਾਂ ਅੰਦਰ ਚੱਲ ਰਹੀ ਹੈ ਜੀ। ਤੇ ਖਾਣ ਪੀਣ ਦਾ ਤੁਸੀਂ ਦੇਖ ਸਕਦੇ ਹੋ ਅੱਜ ਕੱਲ੍ਹ ਜਿਹੜਾ ਕ੍ਰਿਸਮਸ ਦੇ ਸੰਬੰਧ 'ਚ ਇੱਥੇ ਕਾਫੀ ਰੌਣਕਾਂ ਜਿਹੜੀਆਂ ਦਿਨ ਦੇ ਵਿੱਚ ਹੀ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਲੱਗੀਆਂ ਹੋਈਆਂ। ਚਾਟ ਹੈ, ਨੂਡਲਸ ਹੈ, ਖਾਣ ਪੀਣ ਦਾ ਇੱਥੇ ਕੋਈ ਵੀ ਤੋੜਾ ਨਹੀਂ ਹੈਗਾ, ਦੇਖ ਸਕਦੇ ਹੋ ਤੁਸੀਂ। ਤੇ ਹੈ ਆਰਟੀਫਿਸ਼ਲ ਜਿਊਲਰੀ ਲੇਡੀਜ਼ ਵਾਸਤੇ, ਕਾਫੀ ਤਰ੍ਹਾਂ ਦੀ ਇਹਨਾਂ ਕੋਲ ਜਿਊਲਰੀ ਹੈ। ਬਾਈ ਹਜੇ ਜਿਹੜਾ ਆਪਣਾ ਲਾ ਰਿਹਾ ਹੈਗਾ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਜਿਹੜੀ ਵੀਡੀਓ ਦਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ 'ਤੇ ਮਿਲ ਸਕੇ। ਇਹ ਹੈ ਗਰਮ ਟੋਪੀਆਂ ਹੋ ਗਈਆਂ ਜੀ, ਇਹਨਾਂ ਦੇ ਇੱਥੇ ਸੇਲ ਲੱਗੀ ਹੈਗੀ ਹੈ ਜੀ। ਤੁਸੀਂ ਦੇਖ ਸਕਦੇ ਹੋ ਬਾਹਰ ਹੀ ਇਹਨਾਂ ਨੇ ਜਿਹੜੀ ਫੜੀ ਲਾਈ ਹੋਈ ਹੈ, ਫੜੀ ਦੇ ਵਿੱਚ ਟੋਪੀਆਂ ਨੇ, ਜਰਾਬਾਂ ਨੇ, ਇਸ ਤਰ੍ਹਾਂ ਕਰਕੇ ਮਫਰਲ ਵਗੈਰਾ ਕਾਫੀ ਤਰ੍ਹਾਂ ਦੇ ਜਿਹੜਾ ਇੱਥੇ ਆਈਟਮਾਂ ਉਹ ਜਿਹੜੀਆਂ ਅਵੇਲੇਬਲ ਹੈਗੀਆਂ ਜੀ।
ਤੇ ਪਿਛਲੇ ਪਾਸੇ ਦੇਖ ਸਕਦੇ ਹੋ ਸ਼ਾਮ ਫੈਸ਼ਨਜ਼, ਲਕਸ਼ਮੀ ਪਲਾਈਵੁੱਡ ਅਤੇ ਹਾਰਡਵੇਅਰ ਮਾਲ। ਇਹ ਸਾਰਾ ਜਿਹੜਾ ਮਾਫ ਕਰਨਾ, ਜਿਹੜਾ ਫੇਸ 7 ਆ ਜੀ ਮੋਹਾਲੀ ਦਾ ਮੰਨਿਆ ਹੋਇਆ, ਜਿਹੜਾ ਇਹਨੂੰ ਮੋਹਾਲੀ ਦਾ 7 ਫੇਸ ਕਹਿੰਦੇ ਆ। ਤੇ ਇੱਧਰ ਹੈਗਾ ਲੇਡੀਜ਼ ਦੇ ਆਈਟਮਾਂ ਜਿਹੜੀਆਂ ਆਰਟੀਫਿਸ਼ੀਅਲ ਜਿਊਲਰੀ ਵਗੈਰਾ ਤੁਸੀਂ ਦੇਖ ਸਕਦੇ ਹੋ। ਤੇ ਇਹ ਹੈ ਲੇਡੀਜ਼ ਜਿਹੜੀਆਂ ਕੋਟੀਆਂ ਨੇ, ਉਹਨਾਂ ਦੇ ਉੱਤੇ ਕਾਫੀ ਇਹਨਾਂ ਦੀ ਸੇਲ ਚੱਲ ਰਹੀ ਹੈ। ਤੁਸੀਂ ਇੱਥੋਂ ਆ ਕੇ ਲਾਹਾ ਲੈ ਸਕਦੇ ਹੋ, ਜਿਵੇਂ ਨਵੇਂ ਸਾਲ ਦੀ ਅਤੇ ਕ੍ਰਿਸਮਸ ਦੀ ਖੁਸ਼ੀ ਦੇ ਵਿੱਚ ਜਿਹੜੀਆਂ ਇੱਥੇ ਸੇਲਾਂ ਉਹ ਚੱਲ ਰਹੀਆਂ ਨੇ ਜੀ। ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਇੱਧਰ ਵੀ ਲੇਡੀਜ਼ ਦਾ ਜਿਹੜਾ ਸਮਾਨ ਹੈਗਾ ਮੇਕਅਪ ਦਾ, ਉਹ ਇੱਥੇ ਅਵੇਲੇਬਲ ਹੈ। ਆਹ ਬਾਈ ਨੇ ਕੰਬਲਾਂ ਦੇ ਜਿਹੜੀ ਸੇਲ ਉਹ ਲਗਾਈ ਹੈ, ਬਿਲਕੁਲ ਪਿਓਰ ਗਰਮ। Okay okay. कहाँ से आए हो आप लोग? कहाँ से आए हो?
हम लोग तो यहीं के।
यहीं के हो? कहाँ पे, कहाँ पे हो?
बल्टाना में।
अच्छा, बल्टाना के रहने वाले।
बल्टाना में कमरा है जी, घर है।
ਅੱਛਾ, ਇਹ ਹੈ ਜਿਵੇਂ ਲੇਡੀਜ਼ ਜਿਹੜੇ ਅੰਦਰ ਇੰਡੋਰ ਦੇ ਵਿੱਚ ਪਾਉਣ ਵਾਲੇ ਜਿਹੜੇ ਆ, 1 ਪੇਅਰ 350, 2 ਪੇਅਰ 600 ਦੇ ਹੈਗੇ ਆ। ਇਹ ਵੀ ਇੱਥੇ ਦੇਖ ਸਕਦੇ ਸੇਲ ਕਾਫੀ ਜਿਹੜੀ ਲੱਗੀ ਹੋਈ ਹੈਗੀ ਆ। ਇਹ ਵੀ ਇੱਧਰ ਸੇਲ ਚੱਲ ਰਹੀ ਹੈਗੀ, ਤੁਸੀਂ ਦੇਖ ਸਕਦੇ ਹੋ। ਅੰਦਰ ਕਿਡਸ ਸ਼ੂਜ਼ ਫੁੱਲ ਰੇਂਜ ਦੇ ਹੈਗੇ ਆ। ਤੇ ਇਹਦੇ ਬਾਹਰ ਹੀ ਆ ਹੋਰ ਵੀ ਸੇਲਾਂ ਲੱਗੀਆਂ ਹੋਈਆਂ ਲੇਡੀਜ਼ ਜੁੱਤੀਆਂ ਦੀਆਂ। ਇਸ ਕਰਕੇ ਆ ਸਾਰੇ ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਜਿਹੜੇ ਇਹ ਸੇਲਾਂ ਜਿਹੜੀਆਂ ਚੱਲ ਰਹੀਆਂ ਨੇ। ਤੁਸੀਂ ਵੀ ਆਓ ਇੱਥੇ ਆ ਕੇ ਨਵੇਂ ਸਾਲ ਦੀ ਖੁਸ਼ੀ ਵਿੱਚ, ਕ੍ਰਿਸਮਸ ਦੀ ਖੁਸ਼ੀ ਵਿੱਚ ਇੱਥੇ ਆ ਕੇ ਜਿਹੜਾ ਲਾਹਾ ਲੈ ਸਕਦੇ ਹੋ। ਇਹ 700 ਰੁਪਏ ਈਚ ਜਿਹੜੇ ਲੈਦਰ ਦੇ ਤੁਸੀਂ ਦੇਖ ਸਕਦੇ ਹੋ ਸਪੋਰਟਸ ਸ਼ੂਜ਼, ਉਹ ਵੀ ਇੱਥੇ ਜਿਹੜੇ ਅਵੇਲੇਬਲ ਹੈਗੇ ਆ। ਇਸੇ ਤਰ੍ਹਾਂ ਇੱਧਰ 700 ਦੇ ਲੇਡੀਜ਼ ਜਿਹੜੀਆਂ ਜੁੱਤੀਆਂ ਨੇ ਲੈਦਰ ਦੇ ਵਿੱਚ, ਉਹ ਅਲੱਗ-ਅਲੱਗ ਡਿਜ਼ਾਈਨਾਂ ਦੇ ਵਿੱਚ ਤੇ ਤੁਸੀਂ ਦੇਖ ਸਕਦੇ ਹੋ, ਲੈ ਸਕਦੇ ਹੋ, ਖਰੀਦ ਸਕਦੇ ਹੋ। ਸੇਲ ਲੱਗੀ ਹੋਈ ਹੈ 700 ਰੁਪਏ ਦੀ। ਇਹ ਹੈ ਫੇਸ 7 ਮੋਹਾਲੀ ਪੰਜਾਬ ਦੀ ਜਿਹੜੀ ਆ ਮਾਰਕੀਟ, ਕਾਫੀ ਅੱਛੀ ਮਾਰਕੀਟ ਜਿਹੜੀ ਚੱਲ ਰਹੀ ਆ। ਤੇ ਇਹ ਵੀ ਜਿਹੜੇ ਸੇਲ ਦੇ ਵਿੱਚ ਜਿਹੜੇ ਚੱਲ ਰਹੇ ਹੈਗੇ ਆ ਜੀ। ਅੰਦਰ ਬਾਟਾ ਦਾ ਸ਼ੋਰੂਮ ਹੈਗਾ ਤੇ ਆਪਾਂ ਬਾਹਰਲੇ ਪਾਸੇ ਜਿਹੜੀ ਆ ਉਹ ਤੁਹਾਨੂੰ ਇੱਥੇ ਫਿਰ ਕੇ ਦੇਖ ਸਕਦੇ ਹੋ ਤੁਸੀਂ। ਆਹ ਵੀ ਜਿਹੜੀ ਇਹਨਾਂ ਦੇ ਇੱਥੇ ਸੇਲ ਲੱਗੀ ਹੋਈ ਆ, ਗਰਮ ਕੱਪੜੇ ਹੋਏ ਜਿਵੇਂ ਟੋਪੀਆਂ ਹੋ ਗਈਆਂ, ਗਰਮ ਹਾਂਜੀ ਜਰਾਬਾਂ ਹੋ ਗਈਆਂ, ਕਾਫੀ ਆਈਟਮਾਂ ਇਹਨਾਂ ਕੋਲ ਜਿਹੜੀਆਂ ਉਹ ਅਵੇਲੇਬਲ ਹੈਗੀਆਂ। ਸਾਰੇ ਪਾਸੇ ਇਸ ਤਰ੍ਹਾਂ ਦੇ ਤੁਸੀਂ ਦੇਖ ਸਕਦੇ ਹੋ ਬਾਹਰ ਜਿਹੜੀਆਂ ਸ਼ਾਪਸ ਉਹ ਲੱਗੀਆਂ ਹੋਈਆਂ ਹੈਗੀਆਂ ਤੇ ਦੂਰ ਦੂਰ ਤੱਕ ਤੁਹਾਨੂੰ ਜਿਹੜੀ ਆ ਇਹੀ ਨਜ਼ਰ ਆਉਣਗੇ। ਇਸੇ ਤਰ੍ਹਾਂ ਇੱਧਰ ਵੀ ਲੇਡੀਜ਼ ਜਾਂ ਬੱਚਿਆਂ ਦੇ ਕਿਡਸ ਵਗੈਰਾ ਦੇ ਉਹ ਇੱਥੇ ਇਹਨਾਂ ਕੋਲ ਅਵੇਲੇਬਲ ਗਰਮ ਸਾਰਾ ਗਰਮੀ ਜਿਹੜੇ ਆਈਟਮਾਂ ਨੇ ਉਹ ਸਰਦੀ ਦੇ ਵਿੱਚ ਵਰਤਣ ਵਾਲੀਆਂ ਉਹ ਇੱਥੇ ਅਵੇਲੇਬਲ ਹੈਗੀਆਂ ਨੇ। ਇਸੇ ਤਰ੍ਹਾਂ ਇੱਧਰ ਵੀ ਇਸ ਨੇ ਇੱਧਰ ਗਰਮ ਜਿਹੜੇ ਉੱਨ ਵਾਲੇ ਆ ਉਹ ਇੱਥੇ ਜਿਹੜੀ ਸੇਲ ਲੱਗੀ ਹੋਈ ਹੈ ਜੀ।
ਦੇਖ ਸਕਦੇ ਹੋ ਕਾਫੀ ਕਸਟਮਰ ਜਿਹੜੇ ਆ ਇਸ ਵੇਲੇ ਸ਼ੋਪਿੰਗ ਜਿਹੜੇ ਕਰ ਰਹੇ ਆ। ਦੁਪਹਿਰ ਦੇ 2 ਕੁ ਵਜੇ ਆ, ਹਜੇ 2:30 ਦਾ ਟਾਈਮ ਹੋਇਆ ਵਾ ਹੈਗਾ। ਤੇ ਇਸੇ ਤਰ੍ਹਾਂ ਕਾਫੀ ਜਿਹੜਾ ਦੇਖ ਸਕਦੇ ਹੋ ਤੁਸੀਂ ਲੱਗਿਆ ਹੋਇਆ ਸੇਲਜ਼, ਕਾਫੀ ਸੇਲਾਂ ਜਿਹੜੀਆਂ ਤੁਸੀਂ ਇੱਥੇ ਲੱਗੇ ਹੋਏ ਨੇ। ਆਹ ਵੇਖ ਸਕਦੇ ਹੋ ਤੁਸੀਂ ਇੱਧਰ ਵੀ ਜਿਹੜੀਆਂ ਸੇਲਾਂ ਉਹ ਕਾਫੀ ਉਹ ਲੱਗੀਆਂ ਹੋਈਆਂ ਹੈਗੀਆਂ ਨੇ। ਆਓ ਆਪਾਂ ਅੱਗੇ ਚੱਲਦੇ ਹਾਂ, ਤੁਹਾਨੂੰ ਹੋਰ ਵੀ ਜਿਹੜੀਆਂ ਸੇਲਾਂ ਇੱਥੇ ਲੱਗੀਆਂ ਹੋਈਆਂ ਦਿਖਾਉਂਦੇ ਹਾਂ ਜੀ। ਆਹ ਵੀ ਜਿਹੜੇ ਆ ਕੱਛੇ ਹੈਗੇ ਆ, ਕੈਪਰੀ ਟਾਈਪ, ਕੈਪਰੀ ਲਾ ਲਓ, 400 ਰੁਪਏ ਸੇਲ ਦੇ ਵਿੱਚ ਇੱਥੇ ਜਿਹੜੇ ਲੱਗੇ ਹੋਏ ਆ। ਕਿਸ ਰੇਂਜ ਦੇ ਵਿੱਚ ਹੈ ਜੀ ਸੇਲ ਦੇ ਵਿੱਚ? ਅੱਛਾ, ਇਹ ਜੋ ਵੀ ਮੈਨੂੰ ਦੇਖ ਰਿਹਾ, ਇਹ 500 ਰੁਪਏ ਦੇ ਵਿੱਚ ਜਿਹੜਾ ਤੁਹਾਨੂੰ ਇੱਥੇ ਅਵੇਲੇਬਲ ਹੈਗਾ ਹਰੇਕ ਗਰਮ ਕੱਪੜਾ। ਤੇ ਇਹ ਵੀ ਜਿਹੜੀਆਂ ਲੋਅਰਾਂ ਜੀ ਸੇਲ ਦੇ ਵਿੱਚ ਆ ਵੀਰ ਜੀ, ਇਹ 700 ਆ, ਕੋਈ 600 ਆ, ਸਾਰੇ ਰੇਟ ਉੱਤੇ ਲਿਖੇ ਹੋਏ ਆ। ਆਹ ਵੀ ਦੇਖ ਸਕਦੇ ਹੋ 600 ਰੁਪਏ ਸਾਰਾ ਜਿਹੜਾ ਮਾਲ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ। ਸੇਲ ਲੱਗੀ ਹੋਈ ਆ ਬਾਹਰਲੇ ਪਾਸੇ। ਇਹ ਵੀਰ ਹੋਣਾਂ ਦੀ ਦੁਕਾਨ ਅੰਦਰ। ਤੇ ਇਹ ਤੁਸੀਂ ਬ੍ਰਾਂਡਡ ਹੈਗੇ ਆ ਸਾਰੇ ਕੱਪੜੇ, ਤੁਸੀਂ ਇੱਥੋਂ ਕਦੇ ਵੀ ਆ ਕੇ ਲੈ ਸਕਦੇ ਆ। ਹੁਣ ਤਾਂ ਸੰਡੇ ਵੀ ਤੁਹਾਡਾ ਖੁੱਲ੍ਹਾ ਹੋਏਗਾ ਹਨਾ, ਕਿਉਂਕਿ ਨਿਊ ਈਅਰ ਕਰਕੇ ਹੈ ਜੀ।
हाँ जी, एवरी
ਠੀਕ ਹੈ, ਠੀਕ ਹੈ। Every Sunday open? Okay okay, thank you ਜੀ। ਇਹ ਹੈ 7 ਦੀ ਮਾਰਕੀਟ। ਚਲੋ ਆਪਾਂ ਬਾਈ ਨਾਲ ਗੱਲ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਆਪਣਾ?
रेहान खान।
ਹਾਂਜੀ, ਉੱਚੀ ਬੋਲੋ ਜੀ।
रेहान खान। रेहान खान।
ਅੱਛਾ, ਰੇਹਾਨ ਖਾਨ, ਕਹਾਂ ਸੇ?
हाँ जी, ਚੰਡੀਗੜ੍ਹ ਤੋਂ।
ਓਕੇ ਓਕੇ। ਆਓ ਆਪਾਂ ਜਿਹੜੇ ਸ਼ਾਪ ਦੇ ਬਾਹਰ ਜਿਹੜੀ ਸੇਲ ਲੱਗੀ, ਆਪਾਂ ਅੰਦਰ ਵੀ ਚੱਲਦੇ ਹਾਂ, ਵੀਰ ਜੀ ਉਹਨਾਂ ਨੂੰ ਮਿਲਾਂਗੇ। ਵੀਰ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਆ ਜੀ? ਚਲੋ ਮੈਂ ਕਿਹਾ ਤੁਹਾਡੀ ਇਸ ਵਾਰ ਦੁਕਾਨ ਦੇਖ ਚੱਲੀਏ, ਬਾਹਰ ਸੇਲਾਂ ਸੂਲਾਂ ਖੂਬ ਲੱਗੀਆਂ ਹੈ ਜੀ। ਚਲੋ, ਕੀ ਸ਼ੁਭ ਨਾਮ ਆਪਣਾ?
ਜੀ, ਹਰਸ਼ਦੀਪ ਸਿੰਘ ਮੇਰਾ ਨਾਮ।
ਹਰਸ਼ਦੀਪ ਸਿੰਘ ਜੀ, ਮੋਹਾਲੀ ਤੋਂ ਹੀ?
ਜੀ ਹਾਂਜੀ, ਲੋਕਲ ਮੋਹਾਲੀ ਤੋਂ।
ਓਕੇ ਓਕੇ, ਕਿਵੇਂ ਚੱਲ ਰਿਹਾ ਕੰਮਕਾਰ?
ਸ਼ੁਕਰ ਹੈ ਜੀ ਮਹਾਰਾਜ ਦੀ ਮਿਹਰ ਆ, ਚੜ੍ਹਦੀ ਕਲਾ।
ਤੁਹਾਡਾ ਮੇਰੇ ਖਿਆਲ ਐਵਰੀ ਸੰਡੇ ਓਪਨ ਰਹਿੰਦਾ?
ਜੀ sir, every Sunday open, every Saturday open, every Sunday open ਸਾਡਾ।
Okay okay, ਬਹੁਤ ਖੁਸ਼ੀ ਹੋਈ, ਕਾਫੀ ਅੱਛਾ ਸੁੰਦਰ ਲੱਗੀਆਂ ਹੋਈਆਂ ਤੁਹਾਡੇ ਬਾਹਰ। ਹਾਂਜੀ, ਕਾਫੀ ਬ੍ਰਾਂਡ ਵੀ ਤੁਹਾਡੇ ਵਧੀਆ ਹੈਗੇ ਆ।
ਧੰਨਵਾਦ, thank you so much ਜਨਾਬ।
ਠੀਕ ਆ ਵੀਰ ਜੀ, ਬੜੀ ਮਿਹਰਬਾਨੀ ਤੁਹਾਡੀ। ਇਹ ਸਨ ਇੱਥੇ ਸ਼ਾਪਕੀਪਰ ਆਪਣੇ ਇੱਥੇ ਦੇ ਮੋਹਾਲੀ 7 ਫੇਜ਼ ਇਹਨਾਂ ਦੀ ਜਿਹੜੀ ਹੈਗੀ ਆ ਦੁਕਾਨ ਹੈਗੀ, ਬਾਹਰ ਇਹਨਾਂ ਦੀ ਸੇਲਾਂ ਲੱਗੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ।
ਧੰਨਵਾਦ ਜੀ, ਚਰਨ ਪਾਏ।
ਤੇ ਅੰਦਰ ਵੀ ਇਹਨਾਂ ਨੂੰ ਤੁਹਾਨੂੰ ਅਲੱਗ-ਅਲੱਗ ਬ੍ਰਾਂਡ ਦੇ ਜਿਹੜੇ ਵਧੀਆ ਅੱਛੇ ਫਰੈਸ਼ ਉਹ ਸਮਾਨ ਮਿਲੂਗਾ, ਜਿਵੇਂ ਬੈਲਟਾਂ ਹੋ ਗਈਆਂ, ਪੈਂਟਾਂ ਹੋ ਗਈਆਂ, ਜੀਨਸ ਹੋ ਗਈਆਂ, ਹੋਰ ਗਰਮ ਕੱਪੜੇ, ਜੈਕਟਸ ਵਗੈਰਾ ਤੁਸੀਂ ਇੱਥੋਂ ਅਵੇਲ ਕਰ ਸਕਦੇ ਹੋ ਜਦੋਂ ਮਰਜ਼ੀ ਆ ਕੇ। ਸ਼ਾਮੀ ਸਵੇਰੇ 10 ਤੋਂ ਲੈ ਕੇ ਸ਼ਾਮੀ 8 ਵਜੇ ਤੱਕ ਇਹ ਓਪਨ ਰਹਿੰਦੀ ਹੈ ਜੀ ਸ਼ਾਪ। ਤੇ ਚਲੋ ਅੱਗੇ ਚੱਲਦੇ ਹਾਂ। ਤੇ ਵੀਰ ਜੀ ਹੁਣ ਅੰਦਰ ਜਿਹੜਾ ਸਰੂਪ ਉਹ ਲੱਗਿਆ ਹੋਇਆ, ਬਹੁਤ ਆਨੰਦ ਆਇਆ ਦੇਖ ਕੇ। ਵਾਹਿਗੁਰੂ ਚੜ੍ਹਦੀ ਕਲਾ ਇਸੇ ਤਰ੍ਹਾਂ ਇਹਨਾਂ ਦੇ ਬਰਕਤਾਂ ਰੱਖਣ। ਸਤਿ ਸ਼੍ਰੀ ਅਕਾਲ। ਆਹ ਤੁਸੀਂ ਯਾਦ ਰੱਖੋ, ਇਹ ਲੈਕਸ ਇੰਟਰਨੈਸ਼ਨਲ ਸਲੂਨ ਦੇ ਥੱਲੇ ਜਿਹੜੀ ਹੈ ਮੋਫੇ ਮੈਨਜ਼ ਵੂਮੈਨ ਕਿਡਸ SCF 54 7 phase ਦੇ ਵਿੱਚ ਸ਼ਾਪ ਆ। ਇੱਥੇ ਜਿਹੜੀ ਸੇਲ ਵੀ ਤੁਹਾਨੂੰ ਮਿਲੇਗੀ ਤੇ ਨਾਲ ਫੁੱਲ ਰੇਂਜ ਦੇ ਕੱਪੜੇ ਮਿਲਣਗੇ, ਹਰੇਕ ਤਰ੍ਹਾਂ ਦੀ ਜਿਹੜੀ ਆਈਟਮ ਇੱਥੇ ਅਵੇਲੇਬਲ ਹੋਏਗੀ।
ਦਰਸ਼ਕੋ, ਇਹ ਉਹ ਜਗ੍ਹਾ ਹੈ ਜਿੱਥੇ ਮੈਂ 7 ਫੇਜ਼ ਦੇ ਵਿੱਚ ਖੜਾ ਹੈਗਾ। ਇੱਥੇ ਜਿਹੜਾ ਸ਼ਾਮ ਨੂੰ ਇੱਕ ਤਾਂ ਚਾਹ ਪਕੌੜਿਆਂ ਦਾ ਲੰਗਰ ਲੱਗਣਾ ਹੈਗਾ ਤੇ ਨਾਲ ਹੀ ਤੁਹਾਨੂੰ ਸੰਗਤ ਨੂੰ ਜਿਹੜੀ ਆ ਚਾਰ ਸਾਹਿਬਜ਼ਾਦੇ ਜਿਹੜੀ ਫਿਲਮ, ਉਹ ਇੱਥੇ ਦੇ ਮਾਰਕੀਟ ਦੇ ਜਿਹੜੇ ਹੈਗੇ ਆ ਉਹਨਾਂ ਵੱਲੋਂ ਲਾਈ ਜਾਣੀ ਆ। ਤੇ ਇਹ ਦੇਖ ਸਕਦੇ ਹੋ ਤੁਸੀਂ, ਜਿਹੜਾ ਵੀ ਚਾਹਵਾਨ ਹੋਵੇ ਦੇਖਣ ਦਾ, ਉਹ ਇੱਥੇ ਆ ਕੇ ਜਿਹੜੀ ਚਾਰ ਸਾਹਿਬਜ਼ਾਦੇ ਫਿਲਮ ਅੱਜ ਕੱਲ੍ਹ ਜਿਹੜੇ ਆਪਣੇ ਸਭਾ ਚੱਲ ਰਹੀ ਹੈ ਫਤਿਹਗੜ੍ਹ ਸਾਹਿਬ ਦੀ, ਕੱਲ੍ਹ ਤੋਂ ਸ਼ੁਰੂ ਹੋਣੀ ਆ, ਤੇ ਉਹ ਤੁਸੀਂ ਇੱਥੇ ਆ ਕੇ ਦੇਖ ਸਕਦੇ, ਨਾਲੇ ਫਿਲਮ ਦੇਖਿਓ ਜਿਹੜੀ ਚਾਰ ਸਾਹਿਬਜ਼ਾਦੇ ਤੇ ਨਾਲੇ ਚਾਹ ਪਾਣੀ ਦਾ ਜਿਹੜਾ ਲੰਗਰ ਆ ਉਹ ਛਕ ਕੇ ਜਾਇਓ ਜੀ। ਆਹ ਤੁਸੀਂ ਦੇਖ ਸਕਦੇ ਹੋ ਹੁਣੇ ਤੋਂ ਜਿਹੜੀਆਂ ਤਿਆਰੀਆਂ ਇਹਨਾਂ ਨੇ ਆ ਕੀਤੀਆਂ ਹੋਈਆਂ, ਦੇਖ ਸਕਦੇ ਹੋ ਤੁਸੀਂ ਬ੍ਰੈਡ ਪਕੌੜੇ ਹੋ ਗਏ, ਚਾਹ ਹੋ ਗਈ ਤੇ ਬੜੀ ਲਾਰਜ ਜਿਹੜੀ ਕਪੈਸਿਟੀ ਬਣ ਰਹੇ ਨੇ ਲਾਰਜ ਸਕੇਲ ਦੇ ਉੱਤੇ। ਆਹ ਦੇਖ ਸਕਦੇ ਹੋ ਤੁਸੀਂ ਕਾਫੀ ਜਿਹੜੇ ਸ਼ੈਫ ਵਗੈਰਾ ਜਾਂ ਆਪਾਂ ਕਹਿ ਸਕਦੇ ਹਾਂ ਬੜੇ ਸਫਾਈ ਨਾਲ ਜਿਹੜਾ ਇੱਥੇ ਉਹ ਲੰਗਰ ਤਿਆਰ ਹੋ ਰਿਹਾ ਹੈ। ਆਹ ਦੇਖੋ, ਪਹਿਲਾਂ ਇਹਨਾਂ ਨੇ ਜਿਹੜੇ ਕੱਚੇ ਕਰਕੇ ਇੱਥੇ ਰੱਖੇ ਹੋਏ ਆ ਤੇ ਜਦੋਂ ਕਿ ਸੰਗਤ ਆਏਗੀ ਫਿਲਮ ਦੇਖਣ ਚਾਰ ਸਾਹਿਬਜ਼ਾਦੇ ਗੁਰੂ ਸਾਹਿਬ ਦੇ ਉੱਤੇ, ਉਹ ਦੇਖਣ ਆਏਗੀ ਤੇ ਉਸ ਵੇਲੇ ਫਿਰ ਇਹ ਜਿਹੜਾ ਨਾ ਲੰਗਰ ਵਰਤਾਇਆ ਜਾਏਗਾ। ਬੜੇ ਹੀ ਸਾਫ਼ ਢੰਗ ਦੇ ਨਾਲ ਜਿਹੜਾ ਤੁਸੀਂ ਦੇਖ ਸਕਦੇ ਹੋ ਜਿਹੜੇ ਬ੍ਰੈਡ ਪਕੌੜੇ ਉਹ ਕੱਢੇ ਜਾ ਰਹੇ ਹੈਗੇ। ਤੇ ਜਿਹੜੇ ਮੇਰੇ ਵੀਰ ਦੇਖ ਕੇ ਇੱਥੇ ਪਹੁੰਚ ਸਕਦੇ ਆ, ਜ਼ਰੂਰ ਪਹੁੰਚੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਲੰਗਰ ਛਕੋ। ਇਹ ਸਿੰਘ ਸਾਹਿਬ ਨਾਲ ਆਪਾਂ ਗੱਲ ਕਰਾਂਗੇ ਜਿਹੜਾ ਇਹ ਇੱਥੇ ਦਾ ਇਹ ਬੰਦੋਬਸਤ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਜਿਹੜਾ ਸ਼ਾਮ ਨੂੰ ਜਿਹੜੀ ਫਿਲਮ ਚੱਲਣੀ ਆ ਤੇ ਨਾਲ ਹੀ ਆ ਬ੍ਰੈਡ ਪਕੌੜੇ ਤੇ ਚਾਹ ਦਾ ਜਿਹੜਾ ਲੰਗਰ ਚੱਲਣਾ। ਤੇ ਆਪਾਂ ਗੱਲ ਕਰਾਂਗੇ ਸਿੰਘ ਸਾਹਿਬ ਨਾਲ। ਵੀਰ ਜੀ ਸਤਿ ਸ਼੍ਰੀ ਅਕਾਲ, ਕੀ ਸ਼ੁਭ ਨਾਮ ਆਪਣਾ ਜੀ?
ਗੱਲ ਜੀ, ਮੇਰਾ ਤੇਜਨੂਰ ਸਿੰਘ ਜੀ।
ਤੇਜਨੂਰ ਜੀ, ਬੜਾ ਉਪਰਾਲਾ ਕੀਤਾ ਸ਼ਹੀਦੀ ਨੂੰ ਦੇਖਦੇ ਹੋਏ ਤੇ ਬਹੁਤ ਤੁਹਾਡਾ ਧੰਨਵਾਦ ਆ।
ਇਹ ਜੀ ਇਹ ਸਾਡੇ ਸਾਰੇ ਵੀਰ ਭਰਾ ਇਕੱਠੇ ਹੋ ਗਏ।
ਅਸੀਂ ਦੇਖ ਹਾਂ, ਮੈਨੂੰ ਪਤਾ ਲੱਗਿਆ ਵੀ ਸਾਰੀ ਮਾਰਕੀਟ ਜਿਹੜੀ ਸਾਹਮਣੇ ਤੁਸੀਂ ਸੰਗਤ ਜੀ ਦੇਖ ਰਹੇ ਹੋ, ਇਹਨਾਂ ਵੱਲੋਂ ਜਿਹੜਾ ਇਹ ਉੱਦਮ ਕੀਤਾ ਗਿਆ ਹੈਗਾ, ਬੜਾ ਵਧੀਆ ਉਪਰਾਲਾ ਕੀਤਾ, ਨਾਲੇ ਪੁੰਨ ਨਾਲੇ ਫਲੀਆਂ, ਨਾਲੇ ਤੁਹਾਨੂੰ ਸ਼ਾਮ ਨੂੰ ਤੁਸੀਂ ਜਿਹੜਾ ਵੀ ਕੋਈ ਦੇਖ ਰਿਹਾ, ਨਾਲੇ ਗੁਰੂ ਮਹਾਰਾਜ ਦੀ ਚਾਰ ਸਾਹਿਬਜ਼ਾਦੇ ਜਿਹੜੀ ਫਿਲਮ ਆ ਉਹ ਦੇਖਿਓ ਤੇ ਨਾਲੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਉਹ ਪ੍ਰਾਪਤ ਕਰਿਓ। ਬਹੁਤ ਬਹੁਤ ਤੁਹਾਡਾ ਧੰਨਵਾਦ ਹੋਏਗਾ। ਕੀ ਕਹਿਣਾ ਚਾਹੋਗੇ ਸਿੰਘ ਸਾਹਿਬ?
ਨਹੀਂ ਜੀ, ਸਾਰੇ ਆਓ ਜੀ ਸਾਰੇ।
ਹਾਂ ਠੀਕ ਆ ਜੀ, ਚਲੋ ਉਹਦਾ ਮੈਂ ਸਾਰਿਆਂ ਨੂੰ ਬੇਨਤੀ ਕਰਤੀ ਵੀ ਜਿਹੜਾ ਵੀ ਮੇਰੀ ਇੱਥੇ ਸੁਣ ਕੇ ਆ ਸਕਦਾ ਪਹੁੰਚੇ ਜ਼ਰੂਰ ਜੀ।
ਹਾਂਜੀ, ਜ਼ਰੂਰ ਪਹੁੰਚੋ ਜੀ।
ਧੰਨਵਾਦ ਤੁਹਾਡਾ ਵੀਰ ਜੀ ਬਹੁਤ ਬਹੁਤ। ਇਹ ਤੁਸੀਂ ਮਾਰਕੀਟ ਦੇਖ ਰਹੇ ਹੋ ਭਾਰਤ ਕਰੋਕਰੀ, ਤੇ ਨਾਲ ਹੀ ਤੁਸੀਂ ਪਾਪਾ ਜੀ ਢਾਬਾ ਉੱਤੇ ਵੀ ਦੇਖ ਸਕਦੇ ਹੋ, ਥੱਲੇ ਵੀ ਦੇਖ ਸਕਦੇ ਹੋ। ਤੇ ਇਹ ਇਸ ਤਰ੍ਹਾਂ ਦੀ ਜਿਹੜੀ ਮਾਰਕੀਟ ਆ। ਆਓ ਆਪਾਂ ਅੱਗੇ ਤੁਹਾਨੂੰ ਹੋਰ ਵੀ ਸੇਲਾਂ ਜਿਹੜੀਆਂ ਦਿਖਾਉਂਦੇ ਆ ਜੀ।
300 ਦਾ ਇੱਕ ਤੇ 500 ਦੇ ਦੋ।
ਅੱਜ 300 ਇੱਥੇ ਵੀ ਭੈਣ ਜੀ ਹੁਣਾਂ ਜਿਹੜੀ ਆ ਸਟਾਲ ਜਿਹੜੇ ਆ ਨਾ, ਇੱਥੇ ਸਟਾਲ ਹੈਗੇ ਲੇਡੀ ਸਟਾਲ ਨੇ ਤੇ ਇੱਥੇ ਸੇਲ ਚੱਲ ਰਹੀ ਆ। 300 ਦਾ ਇੱਕ ਆ, 500 ਦੇ ਦੋ ਹੈ ਜੀ। ਠੀਕ ਆ, ਇਹ ਮੋਹਾਲੀ ਦੇ 7 ਫੇਜ਼ ਦੇ ਵਿੱਚ ਹੈਗੀ ਆ। ਤੁਸੀਂ ਇੱਥੇ ਕਦੇ ਵੀ ਆ ਕੇ ਦਿਨ ਦੇ ਟਾਈਮ ਇੱਥੋਂ ਹੀ ਪਰਚੇਸ ਕਰ ਸਕਦੇ ਹੋ। ਆਓ ਆਪਾਂ ਅੱਗੇ ਚੱਲਦੇ ਹਾਂ, ਤੁਹਾਨੂੰ ਹੋਰ ਵੀ ਦਿਖਾਉਂਦੇ ਹਾਂ। ਇਸੇ ਤਰ੍ਹਾਂ ਆ ਵੀ ਅੱਗੇ ਜਿਹੜੀਆਂ ਸੇਲਾਂ ਤੁਸੀਂ ਲੱਗੀਆਂ ਹੋਈਆਂ ਜ਼ਬਰਦਸਤ, ਜਿਹੜੀਆਂ ਗਰਮ ਕੱਪੜਿਆਂ ਦੀਆਂ ਸੇਲਾਂ ਇੱਥੇ ਉਹ ਚੱਲ ਰਹੀਆਂ ਨਿਰੰਤਰ। ਇਸੇ ਤਰ੍ਹਾਂ ਇੱਧਰ ਲੇਡੀ ਸੂਟ ਆ ਗਰਮ ਜਿਹੜੇ ਆ, ਤੁਸੀਂ ਵੇਖ ਸਕਦੇ ਹੋ।
ਤੇ ਸੱਜੇ ਖੱਬੇ ਦੇਖ ਸਕਦੇ ਹੋ, ਗਰਮ ਹੀ ਤੁਹਾਨੂੰ ਕੱਪੜਾ ਮਿਲੇਗਾ। ਤੇ ਨਾਲ ਹੀ ਇੱਧਰ ਇੱਕ ਹੋਰ ਚੱਲਦੇ ਹਾਂ। ਤੇ ਆਹ ਹੈ ਲੇਡੀਜ਼ ਪਰਸ, ਇੱਥੋਂ ਤੁਸੀਂ ਇਹ ਜਿਹੜਾ ਖਰੀਦ ਸਕਦੇ ਹੋ। ਸਾਰੇ ਪਾਸੇ ਜਿਹੜੀ ਇੱਥੇ ਸੇਲ ਹੀ ਸੇਲ, ਤੁਹਾਨੂੰ ਦੂਰ ਤੱਕ, ਦੂਰ ਤੱਕ ਨਜ਼ਰ ਮਾਰੋ ਤਾਂ ਤੁਹਾਨੂੰ ਸੇਲ ਦੀ ਸੇਲ ਨਜ਼ਰ। ਚਲੋ ਇੱਧਰ ਹੈ ਕਾਫੀ ਖਾਣ ਪੀਣ ਵਾਲੀਆਂ ਦੁਕਾਨਾਂ। ਚੇਨਈ ਮਰਾਠਾ ਇੰਡੀਅਨ ਕੁਜ਼ਾਈਨ ਆ ਇਹ ਸਾਹਮਣੇ, ਤੇ ਦੇਖ ਸਕਦੇ ਸਾਹਮਣੇ ਹੋਰ ਵੀ ਜਿਹੜੇ ਸਟਾਲ ਉਹ ਲੱਗੇ ਹੋਏ ਆ। ਸਾਹਮਣੇ ਦੂਰ ਦੂਰ ਤੱਕ ਤੁਸੀਂ ਦੇਖੋਗੇ ਤਾਂ ਸੇਲਾਂ ਲੱਗੀਆਂ ਹੋਈਆਂ ਨੇ। ਤੇ ਇੱਧਰ ਬਾਈ ਇਹ ਗੁਲਾਬ ਜਾਮਨ ਇਹ ਵੇਚ ਰਿਹਾ ਹੈਗਾ, ਨਾਲ ਸ਼ੱਕਰਕੰਦੀ। ਆਓ ਆਪਾਂ ਅੱਗੇ ਚੱਲਦੇ ਹਾਂ। ਇਹ ਵੀਰ ਨੇ ਲਾਇਆ ਹੋਇਆ ਮੈਗੀ ਦਾ ਸਟਾਲ, ਜਿਹੜੇ ਆ ਗ੍ਰਿਲ ਸੈਂਡਵਿਚ, ਹੌਟ ਕੌਫੀ, ਇੱਥੇ ਤੁਸੀਂ ਨਾਲੇ ਇੰਜੋਏ ਕਰ ਸਕਦੇ ਹੋ ਕੌਫੀ ਦਾ।
सर यूपी से सर।
कहाँ से हो आप लोग? अच्छा, ठीक चल रहा। कितनी देर से यहाँ पे?
यहाँ सर 1 साल 1.5 साल हो गए।
अच्छा, thank you.
Okay sir.
ਆਹ ਵੀ ਇਹਨੇ ਜਿਹੜੀਆਂ ਜੈਕਟਾਂ ਨੇ ਫਰੈਸ਼ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਐਡੀਡਾਸ ਦੀਆਂ, ਤੇ ਇਹਨਾਂ ਨੇ ਇੱਥੇ ਸੇਲ ਜਿਹੜੀ ਲਗਾਈ ਹੋਈ ਆ। ਕਿਸ ਕਿਸ ਰੇਂਜ 'ਚ ਜਿਹੜੀਆਂ ਜੈਕਟਾਂ ਹੈਗੀਆਂ ਸੇਲ ਦੇ ਵਿੱਚ?
2-2 ਹਜ਼ਾਰ ਦੀਆਂ ਨੇ ਜੀ।
ਅੱਛਾ, ਵੈਸੇ ਮਹਿੰਗੀਆਂ ਨੇ ਕਿ ਤੁਸੀਂ ਸੇਲ 'ਚ ਇੰਨੀ ਦੋ ਦੀ ਦੇ ਰਹੇ ਹੋ?
ਬਸ ਸਾਰਾ ਕੁਝ ਸ਼ੋਰੂਮ ਦਾ ਹੀ ਸਟਾਕ ਕੱਢਿਆ ਹੈ ਜੀ ਬਾਹਰ।
ਅੱਛਾ, ਫਰੈਸ਼ ਵਾਲਾ ਹੈਗਾ। ਇੱਥੇ ਤੁਸੀਂ ਜਿਹੜਾ ਦਰਸ਼ਕੋ ਜਿਹੜਾ ਦੇਖ ਸਕਦੇ ਹੋ, ਤੁਸੀਂ ਇੱਥੇ ਆ ਕੇ ਤੁਸੀਂ 7 ਫੇਜ਼ ਦੇ ਵਿੱਚ ਜਿਹੜੀ ਮਾਰਕੀਟ ਦੇ ਬਾਹਰ ਜਿਹੜੀ ਆ ਸੇਲ ਚੱਲਦੀ ਪਈ ਹੈਗੀ ਆ।
ਫਰੈਸ਼ ਹੈ ਜੀ ਸਾਰਾ।
ਆਹ ਪਰਸਾਂ ਦੀ ਤੁਹਾਨੂੰ ਪਹਿਲਾਂ ਦਿਖਾ ਚੁੱਕਿਆ ਹੈਗਾ। ਨਾਲ ਹੀ ਇੱਧਰ ਆਹ ਜੈਕਟਾਂ ਦੀ ਇੱਕ ਹੋਰ ਸੇਲ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਕਾਫੀ ਇੱਥੇ ਗਰਮ ਕੱਪੜਿਆਂ ਦੇ ਉੱਤੇ ਜਿਹੜੀਆਂ ਸੇਲਾਂ ਉਹ ਚੱਲ ਰਹੀਆਂ। ਆਹ ਲੋਅਰਾਂ ਹੋ ਗਈਆਂ ਤੇ ਉੱਪਰ ਵਾਲੇ ਜਿਹੜੇ ਜੈਕਟ ਵਗੈਰਾ ਉਹ ਸਾਰਾ ਇੱਥੇ ਅਵੇਲੇਬਲ ਹੈਗਾ ਜੀ। ਹਾਂ, ਇਹ ਵੀ ਸੇਲ ਦੇ ਵਿੱਚ ਹੈਗੇ ਜੀ 2000 ਦੇ ਫਰੈਸ਼, ਤੁਸੀਂ ਦੇਖ ਸਕਦੇ ਹੋ।
2000।
ਤੇ ਆਹ ਹੋਰ ਲੇਡੀਜ਼ ਆਈਟਮਾਂ ਕਾਫੀ ਇੱਥੇ ਆਈਟਮਾਂ ਹੈਗੀਆਂ ਨੇ। ਤੇ ਜਿਹੜਾ ਲਿਵੀਜ਼ ਦਾ, ਜੌਨ ਪਲੇਅਰ, ਐਰੋ ਦਾ, ਇੱਥੇ ਵੀ 50% ਦੀ ਜਿਹੜੀ ਸੇਲ ਉਹ ਨਵੇਂ ਸਾਲ ਦੀ ਖੁਸ਼ੀ ਵਿੱਚ ਜਿਹੜੀ ਚੱਲ ਰਹੀ ਆ। ਆਹ ਐਲਨ ਇੱਕ ਹੋਰ ਹੈ US polo, arrow, ਕਾਜੋ, ਇਸ ਤਰ੍ਹਾਂ ਕਰਕੇ ਕਾਫੀ ਇੱਥੇ ਬ੍ਰਾਂਡ ਜਿਹੜੇ ਆ ਤੁਸੀਂ ਇੱਕ ਛੱਤ ਥੱਲੇ ਦੇਖ ਸਕਦੇ। ਨਾਲ ਹੀ ਆਹ ਪਰਸ ਅਵੇਲੇਬਲ ਹੈਗੇ ਇੱਥੇ, ਆਹ ਦੇਖ ਸਕਦੇ ਹੋ। ਤੇ ਅੱਜ ਕੱਲ੍ਹ ਜਿਹੜਾ ਹੁਣ ਜਿਹੜੀ ਸੇਲਾਂ ਕਾਫੀ ਚੱਲ ਰਹੀਆਂ, ਅਪ ਟੂ 50% ਇੱਧਰ ਵੀ ਸੇਲ ਚੱਲ ਰਹੀ ਆ। ਸਾਹਮਣੇ ਵੀ ਜਿੱਥੇ ਦੇਖੋਗੇ ਤੇ ਨਿਗਾਹ ਮਾਰੋਗੇ ਸੇਲ ਹੀ ਸੇਲ ਚੱਲਦੀ ਹੈ। ਸਾਹਮਣੇ ਸ਼ਿਆਮ, ਸ਼੍ਰੀ ਸ਼ਿਆਮ ਕਲੈਕਸ਼ਨ, ਉੱਥੇ ਜਿਹੜਾ ਸੇਲ ਮੈਂ ਜ਼ੂਮ ਕਰਕੇ ਦਿਖਾਦਾ, ਉੱਥੇ ਜਿਹੜੀ ਸੇਲ ਉਹ ਨਿਰੰਤਰ ਚੱਲ ਰਹੀ ਹੈ ਜੀ। ਤੇ ਆਹ ਵੀ ਜਿਹੜੀ ਇੱਥੇ ਸੇਲ, ਬਸ ਜੀ ਸੇਲ ਹੀ ਸੇਲ ਆ, ਜਿੱਥੇ ਮਰਜ਼ੀ ਦੇਖੋ ਸੇਲ ਹੀ ਸੇਲ ਜਿਹੜੀ ਚੱਲ ਰਹੀ ਆ। ਇਹ ਸੇਲ पे है मैम? सेल कैसे है ये आपका? ये जैसे ब्लैंकेट है कितने का?
ਇਹ ਨਹੀਂ ਹੈ ਸਾਡਾ ਉਹਨਾਂ ਦਾ।
अच्छा, अंदर आ सेल, वो भी सेल में है।
ਇਹ ਹੈ ਸਾਡਾ।
अच्छा, किस किस रेंज के जाए?
ਇਹ 800 ਦੇ ਲੋਵਰ ਨੇ ਤੇ 1500 ਦੇ ਨੇ, 1800 ਦੇ ਨੇ ਕੋਟ ਸੈਟ।
अच्छा जी। अच्छा, चलो ठीक चल रहा है काम।
ਹਾਂਜੀ।
ਚਲੋ thank you.
ਇਹ ਹੈ ਮੈਮ ਜਿਹੜੇ ਇੱਥੇ ਸ਼ਾਪ ਕੀਪਰ ਨੇ, ਇਹ ਇੱਥੇ ਜਿਹੜਾ ਮੋਹਾਲੀ ਤੋਂ ਇਹ ਇੱਥੇ ਵੇਚ ਰਹੇ। ਤੁਸੀਂ ਇੱਥੇ ਆਓ, ਵਾਜਬ ਰੇਟਾਂ 'ਚ। ਮੇਰਾ ਨਾਂ ਲਓਗੇ ਤਾਂ, ਮੇਰੇ ਚੈਨਲ ਦਾ ਨਾਂ ਲਓਗੇ, ਤੁਹਾਨੂੰ ਹੋਰ ਵੀ ਇੱਥੇ ਜਿਹੜਾ ਲੈਸ ਕੀਤਾ ਜਾਏਗਾ। ਇਹ ਹੈ ਪ੍ਰਵੇਸ਼ ਰਾਜਸਥਾਨੀ ਮਹਿੰਦੀ ਆਰਟ। ਇੱਥੇ ਜਿਹੜੀ ਤੁਸੀਂ ਲੇਡੀਜ਼ ਜਿਹੜੀਆਂ ਮਹਿੰਦੀ ਲਗਾਉਂਦੀਆਂ, ਇੱਥੇ ਤੁਸੀਂ ਲਗਵਾ ਸਕਦੇ ਹੋ, ਬੜੇ ਵਾਜਬ ਰੇਟ ਆ ਇਹਨਾਂ ਦੇ। ਆਓ ਆਪਾਂ ਦੂਜੇ ਪਾਸੇ ਚੱਲਦੇ ਹਾਂ। ਆਪਾਂ ਹੁਣ ਆਹ ਦੇਖੋ ਸੇਲਾਂ ਤੁਸੀਂ ਦੇਖ ਸਕਦੇ ਹੋ, ਜਿਹੜੀ ਕੋਈ ਰਹਿ ਗਈ ਹੋਊਗੀ ਤੁਸੀਂ ਦੇਖ ਲੈਣਾ। ਤੇ ਕਾਫੀ ਇੱਥੇ ਗਰਮ ਜਿਹੜਾ ਉਹ ਮਿਲ ਰਿਹਾ ਹੈਗਾ, ਗਰਮ ਕੱਪੜਾ ਤੇ ਗਰਮ ਸਟਾਲ, ਮਫਰਲ ਵਗੈਰਾ ਉੱਥੇ ਅਵੇਲੇਬਲ ਹੈਗਾ। ਨਾਲ ਹੀ ਅੰਦਰ ਸ਼ੋਅਰੂਮ ਹੈਗਾ, ਤੁਸੀਂ ਸ਼ੋਅਰੂਮ 'ਚੋਂ ਵੀ ਅੰਦਰ ਪਰਚੇਜ ਕਰਦੇ ਹੋ। ਵੈਸੇ ਸ਼ੋਅਰੂਮ ਵਾਲਿਆਂ ਦੇ ਜਿਹੜੇ ਬਾਹਰ ਇਹ ਸਟਾਲ ਉਹ ਲਗਾਏ ਹੋਏ ਆ। ਦੇਖੋ ਗਰਮ ਕੱਪੜਿਆਂ ਦੇ ਕਾਫੀ ਇੱਥੇ ਜਿਹੜੇ ਸਟਾਲ ਉਹ ਲੱਗੇ ਹੋਏ ਆ, ਤੁਸੀਂ ਇੱਥੋਂ ਅਵੇਲ ਕਰ ਸਕਦੇ ਹੋ। ਦਾ ਕੰਮ ਬਹੁਤ ਵਧੀਆ, ਚਲੋ ਕਿਰਪਾ ਚਾਹੀਦੀ।
ਕਿਰਪਾ ਜੀ।
ਕਿੱਥੋਂ ਤੁਸੀਂ ਬਿਲੋਂਗ ਕਰਦੇ ਹੋ?
ਵੈਸੇ ਤਾਂ ਲੋਕਲ ਚੰਡੀਗੜ੍ਹ ਹੀ ਜਿਹੜਾ ਬੈਕਗ੍ਰਾਉਂਡ
ਅੱਛਾ, ਇਹ ਹੈ ਇਹਨਾਂ ਕੋਲ mobile tempered glass mobile cover ਆ। ਤੁਸੀਂ ਇੱਥੋਂ 7 ਦੀ ਮਾਰਕੀਟ ਵਿੱਚੋਂ, ਮੋਹਾਲੀ 7 ਫੇਜ਼ ਦੀ ਮਾਰਕੀਟ ਵਿੱਚੋਂ, ਤੁਹਾਨੂੰ ਜਿੱਥੇ ਮੈਂ ਲੰਗਰ ਦਿਖਾਇਆ ਵੀ ਲੱਗਿਆ ਹੋਇਆ, ਉੱਥੇ ਸ਼ਾਮ ਨੂੰ ਲੰਗਰ ਚੱਲਣਾ ਤੇ ਨਾਲ ਹੀ ਚਾਰ ਸਾਹਿਬਜ਼ਾਦੇ ਜਿਹੜੀ ਫਿਲਮ ਉੱਥੇ ਸਾਹਮਣੇ ਚੱਲਣੀ ਹੈਗੀ ਆ, ਤੇ ਇਹਦੇ ਨਾਲ ਹੀ ਤੁਸੀਂ ਇੱਥੋਂ ਇਹ ਪਰਚੇਸ ਕਰ ਸਕਦੇ ਹੋ। ਇਹ ਹੈ 1500 ਰੁਪਏ ਸੇਲ, ਫਰੈਸ਼ ਬਿਲਕੁਲ ਮਾਲ ਆ, ਹਾਫ ਸਲੀਵ ਵਾਲੀਆਂ ਜੈਕਟਸ ਤੁਸੀਂ ਦੇਖ ਸਕਦੇ ਹੋ। ਤੇ ਸਾਰੇ ਪਾਸੇ ਤੁਹਾਨੂੰ ਨਜ਼ਰ ਆਉਣਗੇ ਸੇਲ ਹੀ ਸੇਲ। ਆਹ ਦੇਖੋ ਸੇਲ ਹੀ ਸੇਲ ਜਿਹੜੀ ਆ ਨਜ਼ਰ ਆਏਗੀ ਤੇ ਸਾਰਾ ਜਿਹੜਾ ਸੇਲ ਦਾ ਹੀ ਸਮਾਨ ਜਿਹੜਾ ਇੱਥੇ ਅਵੇਲੇਬਲ ਹੈਗਾ ਜੀ। ਤੇ ਆਹ ਹੈ ਕਿਚਨ ਦਾ ਸਮਾਨ, ਚਾਹ ਦੇ ਕੱਪ, ਟੀ ਵਾਲੇ ਕੱਪ ਜਿਹੜੇ ਆ ਉਹ ਕਾਫੀ ਵਧੀਆ ਇੱਥੇ ਬ੍ਰਾਂਡ ਦੇ ਵਿੱਚ ਇਹਨਾਂ ਕੋਲ ਬਾਹਰ ਸੇਲ ਲਾਈ ਹੋਈ ਆ। ਇਹ ਵੀ ਇੱਥੇ ਜਿਹੜੇ ਆ ਅਵੇਲੇਬਲ ਹੈਗੇ ਆ। ਕਟਲਰੀ ਸੈੱਟ ਵਗੈਰਾ, ਹੋਰ ਕਿਚਨ ਦੀਆਂ ਆਈਟਮਾਂ ਉਹ ਵੀ ਇਹਨਾਂ ਕੋਲ ਜਿਹੜੀਆਂ ਅਵੇਲੇਬਲ ਹੈਗੀਆਂ ਜੀ। ਇਹਨਾਂ ਕੋਲ ਨਵੇਂ ਸਾਲ ਦੇ ਕੈਲੰਡਰ ਹੈਗਾ ਤੇ ਫੋਟੋਆਂ ਹੈਗੀਆਂ ਤੇ ਨਾਲ ਹੀ ਨੈਪਕਿਨ ਵਗੈਰਾ ਇੱਥੋਂ ਤੁਸੀਂ ਸੇਲ ਦੇ ਵਿੱਚ ਲੈ ਸਕਦੇ ਹੋ। ਤੇ ਇਹ ਹੈ ਆਰਟੀਫਿਸ਼ੀਅਲ ਜਿਊਲਰੀ ਤੇ ਹਰੇਕ ਤਰ੍ਹਾਂ ਦਾ ਇਹਨਾਂ ਕੋਲ ਜਿਹੜੀ ਆਰਟੀਫਿਸ਼ੀਅਲ ਜਿਊਲਰੀ ਜਿਹੜੀ ਲੇਡੀਜ਼ ਆ ਉਹ ਇੱਥੇ ਤੁਹਾਨੂੰ ਮਿਲ ਸਕਦੀ। ਤੇ ਇੱਧਰ ਵੀ ਗਰਮ ਕੱਪੜਿਆਂ ਦੀ ਜਿਹੜੀ ਆ ਸੇਲ, ਜਿਹੜੇ ਮਤਲਬ ਟੋਪੀਆਂ ਲੈ ਲਓ ਤੁਸੀਂ, ਹੋਰ ਲੈ ਲਓ, ਇਸ ਤਰ੍ਹਾਂ ਦਾ ਵੀ ਸਮਾਨ ਠੰਡ ਤੋਂ ਬਚਣ ਲਈ ਉਹ ਇੱਥੇ ਅਵੇਲੇਬਲ ਆ। ਮੈਟ ਵੀ ਹੈਗੇ ਆ, ਬੈੱਡ ਸ਼ੀਟਸ, ਸੈਂਟਰ ਟੇਬਲ ਦੇ ਜਿਹੜੇ ਕਵਰ ਆ ਉਹ ਇਹਨਾਂ ਕੋਲ ਜਿਹੜੇ ਆ ਅਵੇਲੇਬਲ ਹੈਗੇ ਆ। ਆਹ ਦੇਖ ਸਕਦੇ ਹੋ ਤੁਸੀਂ। ਆਪਾਂ ਇੱਧਰ ਨੂੰ ਤੁਰੇ ਜਾ ਰਹੇ ਹਾਂ, ਕਾਫੀ ਕਲੈਕਸ਼ਨ ਜਿਹੜੀ ਆ ਇੱਥੇ ਉਹ ਅਵੇਲੇਬਲ ਹੈਗੀ ਆ ਤੇ ਹਰੇਕ ਤਰ੍ਹਾਂ ਦਾ ਜਿਹੜਾ ਸ਼ੂਜ਼ ਆ ਉਹ ਵੀ ਇੱਥੇ ਅਵੇਲੇਬਲ ਹੈਗੇ। ਤੁਸੀਂ ਸੱਜੇ ਖੱਬੇ ਦੇ ਸੱਜੇ ਪਾਸੇ ਵੀ ਦੇਖ ਸਕਦੇ ਹੋ, ਖੱਬੇ ਪਾਸੇ ਵੀ ਦੇਖ ਸਕਦੇ ਹੋ। ਕਾਫੀ ਸੇਲ ਵਗੈਰਾ ਤੁਹਾਨੂੰ ਜਿਹੜੀਆਂ ਉਹ ਨਜ਼ਰ ਆਉਣਗੀਆਂ। ਕਾਫੀ ਇਸ ਵੇਲੇ ਭੀੜ ਹੋ ਗਈ ਆ, ਕਾਰ ਪਾਰਕਿੰਗ ਵੀ ਜਿਹੜੀ ਉਹ ਫੁੱਲ ਹੋ ਚੁੱਕੀ ਆ। ਤੇ ਆਹ ਕੰਬਲ ਦੀ ਸੇਲ, ਇਹ ਹੈ ਲੇਡੀਜ਼ ਸੂਟ ਵਗੈਰਾ, ਜਿਵੇਂ ਸ਼ਨੀਲ ਦੇ ਹੋ ਗਏ, ਹੋਰ ਗਰਮ ਕੱਪੜਿਆਂ ਦੇ ਜਿਹੜੀ ਭਾਰੀ ਸੇਲ ਇੱਥੇ ਚੱਲ ਰਹੀ ਆ ਜੀ। ਤੁਸੀਂ ਵੀ ਆਓ ਇੱਥੇ, ਇਹਨਾਂ ਦੇ ਇੱਥੋਂ ਜਿਹੜਾ ਪਰਚੇਜ਼ ਕਰਕੇ ਜਾਓ। ਸਾਹਮਣੇ ਜਿਹੜਾ ਤੁਸੀਂ ਮਾਰਕੀਟ ਦੇ ਵਿੱਚ ਪਾਰਕਿੰਗ ਦੇ ਰਹੇ ਹੋ, ਕਾਫੀ ਫੁੱਲ ਹੋ ਗਈ ਆ, ਕਿਉਂਕਿ ਸ਼ਾਮ ਦਾ ਜਿਹੜਾ ਟਾਈਮ 3 ਵੱਜਣ ਵਾਲੇ ਹੋ ਗਏ ਆ। ਤੇ ਇਹ ਹੈ ਚਾਟ ਭੱਲੇ, ਟਿੱਕੀਆਂ, ਉਹ ਤੁਸੀਂ ਦੇਖ ਸਕਦੇ ਹੋ ਕਾਫੀ ਇੱਥੇ ਜਿਹੜੇ ਆ ਲੋਕ ਉਹ ਖਾ ਪੀ ਰਹੇ ਹੈਗੇ ਆ। ਆਲ ਸਾਈਜ਼ ਇਨਰ ਸੈੱਟ ਜਿਹੜੇ ਆ ਇਹਨਾਂ ਕੋਲ ਅਵੇਲੇਬਲ ਹੈਗੇ, ਤੁਸੀਂ ਦੇਖ ਸਕਦੇ ਹੋ ਬੱਚਿਆਂ ਤੋਂ ਲੈ ਕੇ ਸਿਆਣਿਆਂ ਤੱਕ। ਆਹ ਵੂਲਨ ਕੈਪ ਫੇਰ ਆ ਗਈ 50 ਰੁਪਏ ਦੀ ਜਿਹੜੀ ਆ ਵੂਲਨ ਕੈਪ, ਇੱਥੋਂ ਤੁਸੀਂ ਉਹ ਲੈ ਨਾਲ ਹੀ ਸ਼ੱਕਰਕੰਦੀ ਤੇ ਜਿਹੜੀਆਂ ਗੁਲਾਬ ਜਾਮਣ, ਉਹ ਵੀ ਤੁਸੀਂ ਇੱਥੇ ਨਾਲ ਖਾ ਸਕਦੇ ਹੋ, ਇੰਜੋਏ ਕਰ ਸਕਦੇ ਹੋ। ਇਹ ਹੈ ਖਾਣਾ ਇਹਨਾਂ ਕੋਲ ਤਿਆਰ ਆ 7 ਫੇਜ਼ ਦੇ ਵਿੱਚ ਤਾਜ਼ਾ ਜਿਹੜਾ ਗਰਮਾ ਗਰਮ ਇੱਥੇ ਪੂਰੀਆਂ, ਕੁਲਚੇ, ਛੋਲੇ ਤੇ ਭਟੂਰੇ ਉਹ ਇੱਥੇ ਅਵੇਲੇਬਲ ਹੈਗੇ ਆ। ਇੱਥੋਂ ਤੁਸੀਂ ਜਿਹੜੀ ਆ ਰਿਫਰੈਸ਼ਮੈਂਟ ਤੇ ਜਾਂ ਖਾਣਾ ਉਹ ਤੁਸੀਂ ਦੇਖ ਸਕਦੇ ਹੋ, ਖਾ ਸਕਦੇ ਹੋ। ਹਾਂ, ਬੜੇ ਸਾਫ ਸੁਥਰੇ ਢੰਗ ਨਾਲ ਜਿਹੜਾ ਇਹ ਪੈਕ ਕਰਕੇ ਤੁਹਾਨੂੰ ਇਹ ਦੇਣਗੇ ਆ, ਦੇਖ ਸਕਦੇ ਹੋ ਤੁਸੀਂ। ਤੇ ਆਹ ਦੇਖੋ ਬੜੇ ਅੱਛੀ ਤਰ੍ਹਾਂ ਨਾਲ ਜਿਹੜੇ ਕੁਲਚੇ ਛੋਲੇ ਆ। ਆਹ ਦੇਖੋ ਭੋਲੇ ਨੇ ਕੁਲਚਾ ਦੇਖੋ ਕਿਆ ਸੋਹਣਾ ਬਣਾਉਣਾ, ਐਨ ਫੁਲਾ ਕੇ ਨਾ ਨਜ਼ਾਰਾ ਲਿਆ ਦੇਣਾ।
ਚੰਗੀ ਤਰ੍ਹਾਂ ਸੇਕ ਦੇ
ਖਾਣਾ ਇੱਥੋਂ ਤੁਸੀਂ ਖਾ ਲਿਆ। ਕਿੰਨੇ ਦਾ ਖਾਣਾ ਬਈ ਇਹ?
40 ਰੁਪਏ ਤੋਂ ਸਟਾਰਟ ਹੋ ਜਾਂਦਾ ਅੰਕਲ ਜੀ।
ਅੱਛਾ, ਕਿੰਨੇ ਵਜੇ?
ਆਪਣੇ ਲਈ ਘੱਟੋ ਘੱਟ 12-13 ਆਈਟਮਾਂ ਹੁੰਦੀਆਂ ਨੇ: ਕੜੀ ਚਾਵਲ, ਰਾਜਮਾ ਚਾਵਲ, ਨਿਊਟਰੀ ਚਾਵਲ, ਛੋਲੇ ਚਾਵਲ, ਛੋਲੇ ਭਟੂਰੇ, ਨਿਊਟਰੀ ਕੁਲਚਾ, ਚਨਾ ਕੁਲਚਾ, ਬਟਰ ਮਸਾਲਾ ਚਾਪ, ਸ਼ਾਹੀ ਪਨੀਰ, ਦਾਲ ਮੱਖਣੀ,
ਅੱਛਾ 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 ਅੱਛਾ, ਉਹ ਵਾਧੂ ਦੱਸਤਾ ਭਾਈ, ਇੰਨੇ ਦਾ ਯਾਦ ਵੀ ਨਹੀਂ ਰਹਿਣੇ ਸਾਨੂੰ। ਚਲੋ ਬਾਕੀ ਰਿਹਾ ਤੁਹਾਡਾ, ਮੈਂ ਦੇਖਿਆ ਖਾਣਾ ਬੜਾ ਸਾਫ ਸੁਥਰੇ ਢੰਗ ਨਾਲ ਤੁਸੀਂ ਪਰੋਸ ਕੇ ਦੇ ਰਹੇ ਹੈਗੇ ਹੋ ਤੇ ਬੜਾ ਵਧੀਆ ਆ, ਅੱਛਾ ਸਾਫ ਸੁਥਰਾ ਹੈ।
ਨਮਕੀਨ, ਲੱਸੀ। ਕਿਰਪਾ ਮਹਾਰਾਜ ਦੀ।
ਇੱਥੇ ਤੁਸੀਂ 7 ਫੇਜ਼ ਦੀ ਮਾਰਕੀਟ ਦੇ ਵਿੱਚ ਮੋਹਾਲੀ ਦੇ ਵਿੱਚ ਤੁਸੀਂ ਇੱਥੇ ਕਿਹਦੇ ਨਾਲ ਜੀ? ਪੋਸਟ ਆਫਿਸ ਦੇ ਨਾਲ ਜਿਹੜੀ ਇੱਥੇ ਇਹਨਾਂ ਦਾ ਸਟਾਲ ਲੱਗਾ ਹੋਇਆ, ਤਾਜ਼ਾ ਹੈਗਾ ਭੋਲੇ ਦੇ ਛੋਲੇ ਭਟੂਰੇ।
ਪੋਸਟ ਆਫਿਸ ਭੋਲੇ ਪਾ ਦੇ ਛੋਲੇ, ਛੋਲੇ ਭਟੂਰੇ।
ਇੱਥੇ ਤੁਸੀਂ ਨਾਸ਼ਤਾ, ਲੰਚ ਔਰ ਸ਼ਾਮ ਨੂੰ ਕਿੰਨੇ ਵਜੇ ਤੱਕ ਰਹਿੰਦੇ ਹੋ?
5 ਵਜੇ ਤੱਕ, 5:30।
5 ਵਜੇ ਤੱਕ ਰਹਿੰਦੇ ਹੋ। ਤੇ ਤੁਹਾਨੂੰ ਜਿਹੜਾ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੋਵੇ ਉਹ ਵੀ ਇਹ ਤੁਹਾਨੂੰ ਅਰੇਂਜ ਕਰ ਦੇਣਗੇ। ਇੱਕ ਆ ਨਾਲ ਵੀਰ ਮੇਰਾ ਬੈਠਾ, ਇਹ ਵੀ ਭੋਲੇ ਦੇ ਨਾਲ ਆ, ਇਹ ਵੀ ਅੱਛਾ ਇਹਨਾਂ ਦਾ ਦੇਖੋ ਤੁਸੀਂ ਦੇਖ ਸਕਦੇ ਹੋ, ਅੱਛਾ ਕਾਫੀ ਜਿਹੜਾ ਫੂਡ ਜਿਹੜਾ ਹੈਗਾ ਵਿੱਚ ਢੱਕ ਕੇ ਰੱਖਿਆ ਹੋਇਆ ਹੈਗਾ, ਦੇਖ ਸਕਦੇ ਹੋ ਤੁਸੀਂ। ਤੇ ਇਸੇ ਤਰ੍ਹਾਂ ਹੋਰ ਵੀ ਇੱਥੇ 2-4 ਹੈਗੇ ਆ, ਉਹ ਵੀ ਇਸ ਤਰ੍ਹਾਂ ਜਿਹੜਾ ਫੂਡ ਉਹ ਇੱਥੇ ਵੇਚਿਆ ਜਾਂਦਾ ਹੈਗਾ, ਦੇਖ ਸਕਦੇ ਹੋ ਸਾਫ ਸੁਥਰੇ ਢੰਗ ਨਾਲ ਬਿਲਕੁਲ ਢੱਕ ਕੇ ਇਹਨਾਂ ਨੇ ਇੱਥੇ ਬਾਊ ਜੀ ਹੁਣਾਂ ਰੱਖਿਆ। ਬਾਊ ਜੀ ਨਮਸਕਾਰ, ਕਿਆ ਨਾਮ ਆ ਆਪਣਾ, ਕਿਵੇਂ ਚੱਲਦਾ ਕੰਮਕਾਰ?
ਵੇਦ ਪ੍ਰਕਾਸ਼ ਜੀ। ਸ਼ੁਕਰ ਹੈ ਦਾਤੇ ਦਾ।
ਚਲੋ ਜਰਾ ਜਿਹੜੇ ਦੇਖ ਰਹੇ ਦਰਸ਼ਕ ਥੋੜਾ ਦਿਖਾ ਦਿਓ ਕੀ ਕੁਛ ਆ ਤੁਹਾਡੇ ਕੋਲੇ। ਇੱਥੇ ਇਹ ਆ ਜੀ ਨਾਲ ਇੱਕ ਰਾਜਮਾ ਹੁੰਦੇ ਜਿਵੇਂ, ਜਿਹੜਾ ਭਾਂਡਾ ਚੱਕ ਕੇ ਦਿਖਾਓ।
ਇਹ ਰੱਖੋ ਜੀ ਕੜੀ।
ਆਹ ਕੜੀ ਆ, ਬੜੀ ਜ਼ਬਰਦਸਤ ਕੜੀ ਜਿਹੜੀ ਉਹ ਬਣੀ ਹੋਈ ਆ, ਦੇਖੋ ਪਕੌੜੇ ਦੇ ਪਕੌੜਾ ਫਿਰਦਾ ਉੱਤੇ।
ਵਾਹ ਜੀ। ਤੇ ਨਾਲ ਇਹ ਕੁਲਚਾ ਦਿੰਦੇ ਹੋ? ਹੈ ਜੀ।
ਕੁਲਚਾ ਲਓ, ਰਾਈਸ ਲਓ, ਕੜੀ ਨਾਲ।
ਅੱਛਾ, ਰਾਈਸ ਲਓ, ਠੀਕ ਆ ਜੀ। ਆਹ ਦੇਖ ਸਕਦੇ ਹੋ ਤੁਸੀਂ ਕਿਆ ਕਮਾਲ ਦੇ ਰਾਜਮਾ ਹੈਗੇ ਆ ਜੀ। ਇਹ ਹੁਣ ਇਹਨਾਂ ਦੇ ਹੁਣ ਕੰਮ ਐਂਡ ਹੋ ਚੱਲਿਆ, ਯਾਨੀ ਕਿ ਵਰਤ ਗਿਆ ਸਾਰਾ ਕੁਝ।
ਐਂਡ ਹੈ ਜੀ।
3 ਵੱਜ ਚੱਲੇ, 3:30। ਤੇ ਆਹ ਨਿਊਟਰੀ ਆ, ਕਿਆ ਸ਼ਾਨਦਾਰ, ਦੇਖੋ ਉੱਤੇ ਕਿਵੇਂ ਉੱਤੇ ਘਿਓ ਫਿਰ ਰਿਹਾ ਹੈਗਾ।
ਆਹ ਨਿਊਟਰੀ ਹੈ ਜੀ, ਅਮੂਲ ਬਟਰ 'ਚ ਬਣੀ ਹੋਈ ਹੈ।
ਲਓ ਜੀ, ਆਹ $triple white ਚਨਾ ਮਸਾਲਾ ਹੀ ਬਣਿਆ ਪਿਆ ਹੈ ਤਾਂ ਬਹੁਤ ਸੋਹਣਾ। ਅੱਛਾ ਜੀ, ਤੁਹਾਡਾ ਬਹੁਤ ਵਧੀਆ।
ਹੋਰ ਸਪੈਸ਼ਲ ਸਪੈਸ਼ਲ ਆਓ ਭਾਈ,
ਤੇ ਰੇਟ ਇਹਨਾਂ ਦੇ ਜਿਹੜੇ ਹੈਗੇ, ਹਾਂ ਇੱਕ ਮਿੰਟ, ਇਹ ਵੀ ਕੁਲਚੇ ਨਾਲ ਚਾਹੇ ਰਾਈਸ ਆ, ਦੇਖ ਸਕਦੇ ਹੋ ਚਾਂਪ ਕਿੱਡੇ ਕਿੱਡੇ ਪੀਸ ਆ, ਕਿੰਨੇ ਦੇ ਵਿੱਚ ਕਿੰਨੇ ਪੀਸ ਆ?
ਕੁਲਚਾ ਲਓ ਚਾਹੇ ਰਾਈਸ, ਤੁਹਾਡੀ ਪਸੰਦ ਹੈ ਜੀ। ਸਾਫ ਹੈ। 80 ਰੁਪਏ ਫੁੱਲ ਪਲੇਟ ਹੈ ਜੀ, ਦੋ ਪੀਸ ਹੋਣਗੇ ਉਹਦੇ 'ਚ।
ਅੱਛਾ ਜੀ,
ਬਾਕੀ ਰਾਜਮਾ, ਕੜੀ, ਛੋਲੇ, ਨਿਊਟਰੀ, ਇਹ 60 ਰੁਪਏ ਫੁੱਲ ਪਲੇਟ ਹੈ।
ਠੀਕ ਆ ਜੀ, ਠੀਕ ਆ। ਤੁਸੀਂ ਰੇਟ ਸੁਣ ਹੀ ਲਿਆ।
ਕੁਲਚੇ ਦੀ 60 ਰੁਪਏ ਦੀ ਪਲੇਟ ਹੈ,
ਤੁਸੀਂ ਇੱਥੇ ਇਹਦਾ ਜਿਹੜਾ ਆਨੰਦ ਲੈ ਸਕਦੇ ਹੋ। 7 ਫੇਸ ਦੀ ਜਿਹੜੀ ਮਾਰਕੀਟ ਆ ਮੋਹਾਲੀ ਦੀ, ਪੋਸਟ ਆਫਿਸ ਦੇ ਬਿਲਕੁਲ ਨਾਲ ਹੈਗੇ ਆ।
ਪੋਸਟ ਆਫਿਸ ਦੇ ਨਾਲ ਬਿਲਕੁਲ।
ਤੁਸੀਂ ਇੱਥੋਂ ਆ ਕੇ ਇੱਥੇ ਆ ਕੇ ਆਹ ਦੇਖ ਸਕਦੇ ਹੋ, ਇੱਥੇ ਆ ਕੇ ਇਹਦਾ ਮਜ਼ਾ ਚੱਕ ਸਕਦੇ ਹੋ। ਤੇ ਇੱਧਰ ਵੀ ਇਹ ਬਾਈ ਬਣਾ ਰਿਹਾ ਹੈਗਾ ਸੈਂਡਵਿਚ ਵਗੈਰਾ ਤੇ ਬਰਗਰ ਬਣਾ ਰਿਹਾ ਹੈਗਾ ਤੇ ਮੋਮੋਸ ਵਗੈਰਾ। ਇਹਦੇ ਕੋਲੇ ਅੱਛੀ ਅੱਛੀ ਵੈਰਾਈਟੀ, ਜੰਮੂ ਬਰਾਊਨ ਬ੍ਰੈਡ ਇਹ ਵਰਤ ਰਿਹਾ ਹੈਗਾ, ਆਹ ਦੇਖ ਸਕਦੇ ਹੋ ਤੁਸੀਂ। ਤੇ ਇਸ ਦੇ ਨਾਲ ਹੀ ਜਿਹੜੀ ਆ ਇਹ ਜਿਊਲਰੀ ਆ, ਦੇਖੋ ਕਾਫੀ ਵੈਰਾਈਟੀ ਜਿਹੜੀ ਇਹਨਾਂ ਕੋਲ ਪਈ ਆ। ਤੇ ਨਾਲ ਹੀ ਜਿਹੜੇ ਸ਼ੂਜ਼ ਵਗੈਰਾ ਉਹ ਵੀ ਇੱਥੇ ਤੁਸੀਂ ਦੇਖ ਸਕਦੇ ਹੋ ਕਾਫੀ ਪਏ ਆ। ਲੇਡੀਜ਼ ਜਿਹੜੀ ਜੁੱਤੀਆਂ ਦੀ ਜ਼ਿਆਦਾ ਵੈਰਾਈਟੀ ਹੈਗੀ ਆ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ ਸੇਲਾਂ ਹੀ ਸੇਲਾਂ ਜਿਹੜੀਆਂ ਚੱਲ ਰਹੀਆਂ ਹੈਗੀਆਂ। ਅੱਗੇ ਆ ਗਏ ਆਪਣੇ ਨੈਕਸਟ ਬਲੌਗ ਦੇ ਵਿੱਚ ਤੇ ਇੱਥੇ ਵੀ ਦੇਖ ਸਕਦੇ ਹੋ ਸੇਲਾਂ ਜਿਹੜੀਆਂ ਲੱਗੀਆਂ ਹੈ, ਜਿਹੜੀ ਪੰਜਾਬੀ ਜੁੱਤੀਆਂ ਹੈਗੀਆਂ। ਆਹ ਦੇਖ ਸਕਦੇ ਹੋ ਕਾਫੀ ਲਾਰਜ ਸਕੇਲ 'ਤੇ ਜਿਹੜੀਆਂ ਸੇਲਾਂ ਉਹ ਇੱਥੇ ਚੱਲ ਰਹੀਆਂ ਹੈਗੀਆਂ ਜੀ। ਬਿਲਕੁਲ ਮਹਾਜਨ ਸ਼ੂਜ਼ ਤੇ ਬਾਹਰ ਜਿਹੜੀਆਂ ਸੇਲਾਂ ਲੱਗੀਆਂ ਮੋਹਾਲੀ 7 ਫੇਜ਼ ਦੇ ਵਿੱਚ। ਤੇ ਇਸ ਦੇ ਨਾਲ ਹੀ ਆਪਾਂ ਅੱਗੇ ਆ ਗਏ ਤੇ ਅੱਗੇ ਆਹ ਗਰਮ ਕੱਪੜਿਆਂ ਦੀ ਫੇਰ ਸੇਲਾਂ ਤੁਸੀਂ ਦੇਖ ਸਕਦੇ ਹੋ। ਤੇ ਸੁਮਲ ਸ਼ਾਪ ਆਹ ਦੇਖ ਸਕਦੇ ਹੋ ਜਿਹੜੀਆਂ ਸੇਲਾਂ ਇੱਥੇ ਚੱਲ ਰਹੀਆਂ ਹੈ। ਤੇ ਇਹ ਪਰਸ ਵਗੈਰਾ ਲੇਡੀਜ਼ ਦੇ ਵੀ ਸੇਲ ਦੇ ਵਿੱਚ ਆ ਵਿੱਚ। ਤੇ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਉੱਤੇ ਰੇਟ ਲਿਸਟ ਜਿਹੜੀ ਆ ਲੱਗੀ ਹੋਈ ਆ ਜੀ। ਕੋਟ ਜਿਹੜੇ ਆ ਉਹ ਅਵੇਲੇਬਲ ਹੈ ਇੱਥੇ। ਸੇਲ ਦਾ ਵੱਡਾ ਬੋਰਡ ਵੀ ਅੰਦਰ ਸਾਹਮਣੇ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ। ਸਾਰੀਆਂ ਸੇਲਾਂ ਇਹ ਇੱਥੇ ਨਵੇਂ ਸਾਲ ਦੇ ਅਤੇ ਕ੍ਰਿਸਮਸ ਨੂੰ ਤਿਉਹਾਰ ਨੂੰ ਦੇਖਦੇ ਮੱਦੇਨਜ਼ਰ ਉਹ ਇੱਥੇ ਲੱਗੀਆਂ ਹੋਈਆਂ ਜੀ। ਇਹ ਹੈ ਸੇਲ ਪਲੈਨਟ ਫੈਸ਼ਨ ਦੇ ਉੱਤੇ ਵੀ ਜਿਹੜੀ ਸੇਲ ਚੱਲ ਰਹੀ ਹੈ, ਨਾਲ ਸੇਲ ਬਾਏ 3 ਗੈਟ 2। ਤੇ ਲੀਵਿਜ਼ ਦੇ ਉੱਤੇ ਵੀ ਜਿਹੜੀ ਆ ਸੇਲ ਬਾਏ 2 ਗੈਟ 2 ਫ੍ਰੀ, ਇਹ ਦੇਖ ਸਕਦੇ ਹੋ ਤੁਸੀਂ। ਪਾਪੇ ਜੀਨ, ਲੀਵਿਜ਼, ਇਹਨਾਂ ਕੋਲੇ ਸਾਰੇ ਜਿਹੜੇ ਬ੍ਰਾਂਡ ਹੈਗੇ ਆ। ਸ਼ੋਅਰੂਮਾਂ ਦੇ ਬਾਹਰ ਵੀ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਗਰਮ ਕੱਪੜਿਆਂ ਦੇ ਤੇ ਜਰਾਬਾਂ ਵਗੈਰਾ ਹੋਰ ਤੁਹਾਡੇ ਪਹਿਨਣ ਵਾਲੇ ਗਰਮੀ ਦੇ ਸਰਦੀ ਦੇ ਵਿੱਚ ਉਹ ਇੱਥੇ ਸੇਲਾਂ ਜਿਹੜੀਆਂ ਨਿਰੰਤਰ ਜਿਹੜੀ ਚੱਲ ਰਹੀਆਂ ਬਰਕਰਾਰ ਨੇ। ਤੇ ਆਓ ਆਪਾਂ ਅੱਗੇ ਚੱਲਦੇ ਹਾਂ। ਤੇ ਆਹ ਸੀ ਸਾਰਾ ਫੇਸ 7 ਦੀ ਮਾਰਕੀਟ ਟੌਪ ਸੇਲ ਆ ਦੇਖ ਸਕਦੇ ਹੋ। ਇੱਥੇ ਵੀ ਜਿਹੜੀ ਆ ਟੌਪ ਸੇਲ ਦੀ ਜਿਹੜੀ ਆ ਸੇਲ ਉਹ ਲੱਗੀ ਹੋਈ ਆ ਸਿਰਫ 100 ਰੁਪਏ ਦੇ ਵਿੱਚ। ਤੇ ਨਾਲ ਹੀ ਇੱਧਰ ਵੀ ਜਿਹੜੇ ਹੈਗੀਆਂ ਗਰਮ ਕੱਪੜੇ, ਉਹਨਾਂ ਦੀ ਸੇਲਾਂ, ਭਾਰੀ ਸੇਲਾਂ ਜਿਹੜੀਆਂ ਇੱਥੇ ਚੱਲ ਰਹੀਆਂ ਨੇ ਜੀ। ਤੇ ਸਾਰਾ ਜਿਹੜਾ ਸੇਲ ਦੇ ਵਿੱਚ ਸੱਭਿਅਤਾ ਦੇ ਸਾਹਮਣੇ ਉਹ ਚੱਲ ਰਿਹਾ ਹੈਗਾ। ਇਹ ਹੈ ਫੈਂਸੀ ਸ਼ਰੁੱਗ, ਆ ਦੇਖ ਸਕਦੇ ਹੋ, ਇਹ ਵੀ ਸੇਲ ਬਾਹਰ ਜਿਹੜੀ ਚੱਲ ਰਹੀ ਹੈਗੀ ਆ ਜੀ। ਬੱਚੇ ਜਿਹੜੇ ਖਰੀਦ ਰਹੇ ਨੇ। ਤੇ ਇਸ ਦੇ ਨਾਲ ਹੀ ਹੋਰ ladies and gents tempered glass ਬਾਈ, ਇਹਨਾਂ ਕੋਲ ਵੀ ਜਿਹੜੀ ਉਹ ਸੇਲ ਕਾਫੀ ਚੱਲ ਰਹੀ ਹੈਗੀ ਆ। ਫੈਂਸੀ ਸ਼ਰਗ 200 ਰੁਪਏ ਟੌਪ ਐਂਡ 150, ਇਹ ਇੱਥੇ ਇਹਦੀ ਵੀ ਸੇਲ ਇੱਥੇ ਚੱਲ ਰਹੀ ਹੈ ਜੀ। ਇਹ ਕੈਂਟਾਵਿਲ ਜਿਹੜੀ ਸ਼ਾਪ ਆ, ਇਹਦੇ ਵੀ ਅੰਦਰ ਜਿਹੜੀ ਉਹ ਸ਼ਾਪ ਦੇ ਅੰਦਰ ਜਿਹੜੀ ਸੇਲ ਉਹ ਚੱਲ ਰਹੀ ਹੈਗੀ ਆ। ਤਾਂ ਆਪਾਂ ਅੰਦਰ ਚੱਲਦੇ ਹਾਂ, ਨਾਲੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਕੈਂਟਾਵਿਲ ਦਾ ਸ਼ੋਰੂਮ ਆ ਇਹ 50%।
ਹਾਂਜੀ।
ਇਹ ਹੈ ਕੈਂਟਾਵਿਲ ਦਾ ਸ਼ੋਰੂਮ। ਇੱਥੇ ਵੀ ਜਿਹੜੀ 50% ਜਿਹੜੀ ਸੇਲ ਉਹ ਚੱਲਦੀ ਪਈ ਹੈਗੀ ਆ। ਤੁਸੀਂ ਦੇਖ ਸਕਦੇ ਹੋ ਕਾਫੀ ਵਧੀਆ ਵਧੀਆ ਬ੍ਰਾਂਡ ਇਹਨਾਂ ਕੋਲ ਹੈਗੇ, ਅਲੱਗ-ਅਲੱਗ ਵੈਰਾਈਟੀ ਦੇ ਵਿੱਚ, ਗਰਮ ਵੀ ਹੈਗੇ, ਠੰਡੇ ਵੀ ਹੈਗੇ। ਹਾਂਜੀ ਪਿੰਟੂ ਜੀ, ਇਹ ਕਾਕਾ ਜੀ ਸਾਡੇ ਇੱਥੇ ਮੈਨੇਜਰ ਨੇ। ਕਾਕਾ ਜੀ, ਸੇਲ ਕਿਵੇਂ ਚੱਲਦੀ ਪਈ ਆ?
ਵਧੀਆ ਚੱਲ ਰਹੀ ਹੈ ਜੀ।
ਚਲੋ, ਤੇ ਨਵੇਂ ਸਾਲ ਦੀਆਂ ਵਧਾਈਆਂ ਤੁਹਾਨੂੰ, ਨਾਲੇ ਕ੍ਰਿਸਮਸ ਦੀਆਂ।
ਤੁਹਾਨੂੰ ਵੀ ਜੀ, ਬਿਲਕੁਲ ਤੁਹਾਨੂੰ ਵੀ ਤੁਹਾਨੂੰ ਵੀ, ਤੁਹਾਨੂੰ ਵੀ।
ਹਾਂਜੀ, ਵਧਾਈਆਂ ਹੁਣ ਬਹੁਤ ਬਹੁਤ।
ਬਿਲਕੁਲ ਬਿਲਕੁਲ।
ਇਸ ਦੇ ਨਾਲ ਹੀ ਇਹ ਬਲੌਗ ਦੀ ਮੈਂ ਜਿਹੜੀ ਸਮਾਪਤੀ ਕਰਦਾ ਤੇ ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ। ਇਹਦੇ ਨਾਲ ਬਾਏ ਬਾਏ, ਰੱਬ ਰਾਖਾ, ਸਤਿ ਸ਼੍ਰੀ ਅਕਾਲ।